ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਚੈਨਲ Punjab di mitti ਤੇ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਸਾਡੀਆਂ ਵੀਡੀਓ ਦੇਖ ਕੇ ਦੱਸਿਆ ਕਰੋ ਵੀ ਕਿਸ ਤਰ੍ਹਾਂ ਲੱਗਦੀਆਂ ਨੇ। ਅੱਜ ਤੁਹਾਨੂੰ ਅਸੀਂ ਬੇਲ ਦਾ ਜਿਹੜਾ ਜੂਸ ਆ ਉਹ ਬਣਾ ਕੇ ਦੱਸਾਂਗੇ। ਇਹ ਬੇਲ ਦਾ ਜਿਹੜਾ ਹੈਗਾ, ਇਹ ਗਰਮੀ ਤੋਂ ਆਪਾਂ ਨੂੰ ਬਚਾਉਂਦਾ ਜੇ ਲੂ ਲੱਗ ਜੇ। ਇਹ ਮੈਂ ਬੇਲ ਦਾ ਗੁੱਦਾ ਕੱਢ ਲਿਆ ਸੀ। ਇਹ ਬੇਲ ਦਾ ਗੁੱਦਾ ਕੱਢ ਕੇ ਆਪਾਂ ਭਿਉਂਤਾ, ਭਿਉਂ ਕੇ ਇਹਨੂੰ ਆਪਾਂ 1.5 ਘੰਟੇ ਲਈ ਰੱਖਤਾ ਸੀ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਫਿਰ ਹੁਣ ਆਪਾਂ ਇਹਨੂੰ ਪੁਣਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਪੁਣ ਲਾਂਗੇ। ਚਮਚੇ ਦੀ ਇਹਨੂੰ ਆਪਾਂ ਸਿੱਟਾਂਗੇ ਨਹੀਂ, ਤੁਹਾਨੂੰ ਮੈਂ ਦੱਸੂਗੀ ਫਿਰ ਇਹਦਾ ਕੀ ਬਣਾਵਾਂਗੇ ਆਪਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਦੁੱਧ ਪਾ ਕੇ ਆਪਾਂ ਮਿਕਸੀ ਦੇ ਨਾਲ ਇਹਨੂੰ ਉਹ ਕਰ ਲਾਂਗੇ, ਮਿਕਸ ਕਰ ਲਾਂਗੇ ਤੇ ਫਿਰ ਦੇਖਿਓ, ਦਿਖਾਉਣੀ ਮੈਂ ਤੁਹਾਨੂੰ ਫਿਰ। ਹੁਣ ਆਪਾਂ ਇਹਦੇ 'ਚ ਪਾਵਾਂਗੇ ਬਰਫ਼, ਤਾਂ ਜੇ ਜਿਹੜਾ ਸ਼ਰਬਤ ਹੈ ਉਹ ਠੰਡਾ ਠੰਡਾ ਹੋਵੇ, ਗਰਮੀ 'ਚ ਮਿਲੇ ਰਾਹਤ। ਲਓ ਜੀ, ਇਹ ਆਪਣਾ ਸ਼ਰਬਤ ਹੋ ਗਿਆ ਤਿਆਰ। ਬਣਾਓ, ਪੀਓ ਤੇ ਗਰਮੀ ਤੋਂ ਬਚੋ। ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ।